ਮਾਂ ਦਾ ਜੀ ਜਿਹੜਾ ਰੁਤਬਾ ਵਾ ਨਾ, ਐਵੇਂ ਨਹੀਂ ਹੈਗਾ ਇੰਨਾ ਉੱਚਾ, ਜਿਵੇਂ ਕਹਿੰਦੇ ਵਾਹਿਗੁਰੂ ਨੇ ਕੀਤਾ ਵੀ ਜਿਵੇਂ ਕਹਿੰਦੇ ਹੁੰਦੇ ਆ, ਹਰ ਦੁੱਖ ਦੇ ਵਿੱਚ ਸੁੱਖ ਵਿੱਚ ਮਾਂ ਨੂੰ ਯਾਦ ਕਰਦਾ ਅਗਲਾ। ਜਦੋਂ ਬੱਚਾ ਜਨਮ ਲੈਂਦਾ, ਮਾਂ ਕਿੰਨੀਆਂ ਪੀੜਾਂ ਸਹਿੰਦੀ ਆ। ਜਦੋਂ ਬੱਚਾ ਜਨਮ ਲੈ ਲੈਂਦਾ ਵਾ ਨਾ, ਮਾਂ ਦੇ ਚਿਹਰੇ 'ਤੇ ਜਦੀ ਜਿਵੇਂ ਕਹਿੰਦੇ ਇੱਕ ਰੌਣਕ ਆ ਜਾਂਦੀ, ਮੇਰਾ ਬੱਚਾ ਠੀਕ ਠਾਕ ਆ। ਇਸ ਕਰਕੇ ਐਵੇਂ ਨਹੀਂ ਕਿਸੇ ਨੇ ਕਿਹਾ ਵੀ ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ। ਮਾਂ ਚਾਹੇ ਜਿੰਨੀ ਮਰਜ਼ੀ ਬੁੜੀ ਹੋ ਜੇ, ਚਾਹੇ ਗਾਹਾਂ ਬੱਚੇ ਵੀ ਚਾਹੇ ਉਹਨਾਂ ਦੇ ਬੁੜੇ ਹੋ ਜਾਣ, ਪਰ ਮਾਂ ਨਾ ਬੱਚਿਆਂ ਦਾ ਦੁੱਖ ਕਦੇ ਵੀ ਦੇਖ ਨਹੀਂ ਸਕਦੀ ਹੈਗੀ। ਆਪਦਾ ਦੁੱਖ ਤਾਂ ਝੱਲ ਲੂਗੀ, ਪਰ ਬੱਚਿਆਂ ਦਾ ਦੁੱਖ ਕਦੇ ਵੀ ਨਹੀਂ ਝੱਲਦੀ ਹੈਗੀ। ਜਿੰਨੇ ਮਰਜ਼ੀ ਬੁੜੇ ਹੋ ਜਾਣ ਤਾਂ ਵੀ ਕਹੂ ਮੇਰਾ, ਜਿਵੇਂ ਕਹਿੰਦੇ ਹੁੰਦੇ ਆ, ਮੇਰਾ ਪੁੱਤ ਆਇਆ ਨਹੀਂ, ਮੇਰਾ ਬੱਚਾ ਹਾਲੇ ਆਇਆ ਨਹੀਂ ਹੈਗਾ, ਉਹ ਤਾਂ ਵੀ ਉਡੀਕਦੀ ਰਹਿੰਦੀ ਆ। ਇਸ ਕਰਕੇ ਐਵੇਂ ਨਹੀਂ ਕਿਸੇ ਨੇ ਕਿਹਾ ਵੀ ਜਿਹੜੀਆਂ ਮਾਵਾਂ ਹੁੰਦੀਆਂ ਨੇ ਨਾ, ਜਿਵੇਂ ਕਹਿੰਦੇ ਹੁੰਦੇ ਨੇ ਰੁਤਬੇ ਐਡੇ ਐਡੇ ਐਵੇਂ ਨਹੀਂ ਜਿਵੇਂ ਕਹਿੰਦੇ ਬਣਾਏ ਹੈਗੇ, ਅਤੇ ਐਵੇਂ ਨਹੀਂ ਕਿਸੇ ਨੇ ਕਿਹਾ ਵੀ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ। ਇਸ ਕਰਕੇ ਜੀ ਜਿਹੜੀਆਂ ਚੰਗੀਆਂ ਗੱਲਾਂ ਨੇ, ਇਹਨਾਂ ਨੂੰ ਜ਼ਰੂਰ ਕਮੈਂਟ, ਸ਼ੇਅਰ, ਲਾਇਕ ਜ਼ਰੂਰ ਕਰਿਆ ਕਰੋ ਜੀ। ਕੋਈ ਸੇਧ ਦੇਣ ਵਾਲੀਆਂ ਗੱਲਾਂ ਆਪਾਂ ਕਰਦੇ ਹਾਂ, ਅਤੇ ਜ਼ਰੂਰ ਮੇਰੇ ਚੈਨਲ ਨੂੰ ਨਾ ਕਮੈਂਟ, ਸ਼ੇਅਰ, ਲਾਇਕ ਜ਼ਰੂਰ ਕਰਿਆ ਕਰੋ ਜੀ।